ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਾਂਗੇ ਉਹੀ ਕੰਟੀਨਿਊਟੀ 'ਚ ਸਿੱਖਾਂ ਦੀ ਸਥਿਤੀ। ਇਹ ਜਿਹੜਾ ਵਰਤਾਰਾ ਅੱਜ ਕੱਲ੍ਹ ਤੁਸੀਂ ਕੰਗਨਾ ਜੀ ਦਾ ਵੀ ਦੇਖ ਰਹੇ ਹੋ, ਸਿੱਖਾਂ ਦੇ ਖਿਲਾਫ ਫਿਲਮ ਬਣਾਈ ਹੈ ਤੇ ਇੰਟਰਵਿਊਜ਼ ਦਾ ਹੋਣਾ, ਇਹ ਸਭ ਕੁਝ ਪਲਾਨ ਤਹਿਤ ਹੋ ਰਿਹਾ। ਜਿਹੜਾ ਪਹਿਲਾਂ 90s ਦੇ ਵਿੱਚ ਇਹਨਾਂ ਨੇ ਜਦ ਸਿੱਖ ਜ਼ਿਆਦਾ ਪਾਵਰਫੁੱਲ ਹੋ ਰਹੇ ਸੀ, ਉਦੋਂ ਇਹਨਾਂ ਨੇ ਡਬਲ ਤਰੀਕਾ ਲੱਭਿਆ, ਕਿਉਂਕਿ ਇਲਾਕੇ ਦੇ ਲੋਕਾਂ 'ਚ ਕਿਤੇ ਟਰਾਂਸਪੋਰਟਰ ਸਿੱਖ ਸੀ, ਕਿਤੇ ਪੋਲੀਟੀਸ਼ੀਅਨ ਸਿੱਖ ਸੀ, ਕਿਤੇ IAS ਅਫਸਰ ਸਿੱਖ ਸੀ। ਇਸ ਕਰਕੇ ਸਿੱਖਾਂ ਨਾਲ ਜੈਲਸੀ ਦੀ ਭਾਵਨਾ ਸੀ ਉਦੋਂ। ਉਦੋਂ ਜਿਹੜੀ ਕਾਂਗਰਸ ਨੇ ਐਕਸਪਲੋਇਟ ਕਰਿਆ, ਉਹਨਾਂ ਨੇ ਉਹ ਸਿਚੁਏਸ਼ਨ ਐਕਸਪਲੋਇਟ ਕਰਕੇ ਸਿੱਖਾਂ ਨੂੰ ਜੇ ਲਾ ਕੇ ਸਾਰਾ ਬਾਕੀ ਦਾ ਦੇਸ਼ ਉਹਨਾਂ ਨੇ ਜਿੱਤਿਆ। ਪਰ ਹੁਣ ਜਿਹੜੀ ਸਥਿਤੀ ਹੈਗੀ ਹੈ, ਹੁਣ ਬਿਲਕੁਲ ਉਸ ਦੇ ਉਲਟ ਹੈ। ਹੁਣ ਦੇਸ਼ ਭਰ ਦੇ ਵਿੱਚ ਸੰਸਥਾਵਾਂ ਵਾਲੇ ਉਹ ਸਿੱਖਾਂ 'ਚ ਵਿਸ਼ਵਾਸ ਪ੍ਰਗਟਾ ਰਹੇ ਨੇ। ਉਸ ਕਰਕੇ ਹੁਣ ਸਿੱਖਾਂ ਦੀ ਜਿਹੜੀ ਇਮੇਜ ਹੈ, ਉਹਨੂੰ ਠੇਸ ਲਾਉਣ ਲਈ ਇਹਨਾਂ ਨੇ ਕੰਮ ਸ਼ੁਰੂ ਕਰਿਆ ਹੋਇਆ, ਜਿਹਦੇ ਵਿੱਚ ਕੰਗਣਾ ਜੀ ਨੇ ਫਿਲਮ ਬਣਾਈ ਹੈ। ਇਹਦੇ ਵਿੱਚ ਸਿੱਖਾਂ ਦਾ ਕਿਰਦਾਰ, ਉਹ ਪਿੱਛੇ ਜਿਵੇਂ ਇਹਨਾਂ ਨੇ ਸਿੱਖਾਂ ਦਾ ਕਿਰਦਾਰ ਖਰਾਬ ਕਰਿਆ ਸੀ ਵਿੱਚ ਆਪਣੇ ਬੰਦੇ ਵਾੜ ਕੇ, ਉਹੀ ਚੀਜ਼ ਦੇ ਉੱਤੇ ਨੇ ਸ਼ੋਅ ਕਰ ਰਹੇ ਨੇ। ਜਿਹੜੇ ਬੰਦੇ ਇੰਟੈਲੀਜੈਂਸ ਦੇ ਤੇ ਜਿਹੜੇ ਬੰਦੇ ਸਰਕਾਰ ਦੇ ਗਲਤ ਕੰਮ ਕਰ ਰਹੇ ਸੀ, ਉਹਨਾਂ ਨੂੰ ਐਜ਼ ਅ ਸਿੱਖ ਦਰਸਾ ਕੇ ਸਾਰਾ ਹੁਣ ਇਹ ਵਰਤ ਰਿਹਾ। ਹੁਣ ਇਹਨਾਂ ਨੇ ਸਿੱਖਾਂ ਨੂੰ ਬਦਨਾਮ ਕਰਨ ਲਈ, ਤੁਸੀਂ ਦੇਖ ਲਓ, ਕਦੀ ਨਿਹੰਗ ਸਿੰਘਾਂ ਦੇ, ਕਦੀ ਇਸ ਵਿੱਚ ਆ ਕੇ ਕੰਮ ਕਰਦੇ ਨੇ। ਇਹ ਜਿੰਨੇ ਵੀ ਚਾਹੇ ਗੈਂਗਸਟਰ ਵੀ ਪੰਜਾਬ ਨਾਲ ਜੋੜੇ ਜਾ ਰਹੇ ਨੇ, ਇਹ ਜ਼ਿਆਦਾਤਰ ਜਿਹੜਾ ਸਾਰਾ ਸਿਸਟਮ ਹੈ, ਇਹ ਦਿਖਾਇਆ ਜਾ ਰਿਹਾ ਵੀ ਗਲਤ ਕੰਮ ਸਰਦਾਰ ਕਰਦੇ ਨੇ ਤਾਂ ਕਿ ਆਪਣਾ ਇਮੇਜ ਖਰਾਬ ਕਰਿਆ ਜਾਵੇ। ਕੰਗਣਾ ਨੇ ਵੀ ਇਹੀ ਇੰਟਰਵਿਊ ਦਿੱਤੀ ਹੈ, ਪਰ ਆਪਾਂ ਇਸ ਤੇ ਡਟੇ ਰਹਿਣਾ। ਹਿੰਦੂ ਭਰਾ ਜਿਹੜਾ ਵੀ ਕੋਈ ਇਹਨਾਂ ਦੇ ਨਾਲ ਜਜ਼ਬਾਤੀ ਹੋ ਕੇ ਕੋਈ ਸ਼ਿਵ ਸੈਨਾ ਦੇ ਨਾਲ ਹੋਰ ਆਪਣੇ ਇਹੋ ਜਿਹੇ ਬਿਆਨ ਦਿੰਦਾ ਹੈ ਜਿਹੜੇ ਚੁੱਭਵੇਂ ਹੋਣ, ਉਹੋ ਜਿਹਿਆਂ ਤੋਂ ਗੁਰੇਜ਼ ਕਰੋ। ਤੇ ਜਿਹੜੇ ਸਿੱਖ ਭਰਾਵਾਂ ਨੂੰ ਵੀ ਮੈਂ ਇਹ ਕਹੂੰਗਾ, ਕੋਈ ਵੀ ਇਹੋ ਜਿਹੇ ਲਫ਼ਜ਼ ਨਾ ਬੋਲੋ ਜਿਹਦੇ ਵਿੱਚ ਕਿਸੇ ਦੀ ਧਰਮ ਨੂੰ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਲੱਗੇ। ਵੀ ਆਪਾਂ ਕੋਸ਼ਿਸ਼ ਕਰੀਏ, ਜਿਹੜਾ ਇਹ ਪੋਲੀਟੀਸ਼ੀਅਨਸ ਆਪਣੀ ਸਮਾਜ ਵਿੱਚ ਪਾੜਾ ਪਾਉਣ ਲਈ, ਆਪਸ 'ਚ ਲੜਾ ਕੇ ਵੋਟਾਂ ਨੂੰ ਹਥਿਆਉਣ ਲਈ ਕੰਮ ਕਰ ਰਹੇ ਨੇ, ਆਪਾਂ ਇਹਨਾਂ ਦੇ ਖਿਲਾਫ ਇਕੱਠੇ ਹੋ ਕੇ, ਯੂਨਿਟੀ ਕਰਕੇ, ਪ੍ਰੇਮ ਭਾਵਨਾ ਚਲਾ ਕੇ, ਸਾਰੀਆਂ ਜਾਤਾਂ, ਸਾਰੇ ਬੰਦੇ ਇੱਕ ਝੰਡੇ ਥੱਲੇ ਆ ਕੇ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਮੋੜਵਾਂ ਜਵਾਬ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।